ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਨਿੱਘਾ ਸਵਾਗਤ ਹੈ। ਅੱਜ ਆਪਾਂ ਦੇਖੋ, ਡਾਰਕ ਜਿਹਾ ਕਲਰ ਹੈ, ਜਿਹਨੂੰ ਆਪਾਂ ਰਾਣੀ ਕਲਰ ਕਹਿ ਸਕਦੇ ਹਾਂ, ਰੈਡਿਸ਼ ਜਿਹਾ ਰਾਣੀ ਕਲਰ ਹੈ। ਇਸ 'ਚ ਅੱਜ ਆਪਾਂ ਪੈਟਰਨ ਪਾਉਣ ਜਾ ਰਹੇ ਹਾਂ। ਪੈਟਰਨ ਬਿਲਕੁਲ ਹੀ ਅਲੱਗ ਜਿਹਾ, ਵਧੀਆ ਜਿਹਾ ਪੈਟਰਨ ਹੈ। ਪੈਟਰਨ ਇੱਦਾਂ ਦਾ ਜਿਹਨੂੰ ਤੁਸੀਂ ਕਿਸੇ ਪ੍ਰੋਜੈਕਟ 'ਚ ਪਾ ਸਕਦੇ ਹੋ। ਅਸੀਂ ਅੱਜ ਫੇਰ ਇੱਕ cable ਜੀ ਬਣਾਉਣ ਜਾ ਰਹੇ ਹਾਂ, ਪਰ cable ਕੁਝ ਅਲੱਗ ਤਰੀਕੇ ਦੀ ਹੈ। ਜਿਹੜਾ ਅੱਜ ਅਸੀਂ ਪੈਟਰਨ ਬਣਾਉਣ ਜਾ ਰਹੇ ਹਾਂ, ਉਹਦੀ ਲੁੱਕ ਕੁਝ ਇੱਦਾਂ ਦੀ। ਇਹ ਵਾਲਾ ਪੈਟਰਨ ਹੈ ਜਿਹੜਾ ਅੱਜ ਅਸੀਂ ਬਣਾਵਾਂਗੇ। ਆ ਦੇਖੋ, ਇੱਦਾਂ ਦੀ ਇਹਦੀ ਲੁੱਕ ਆਏਗੀ, ਬੜਾ ਹੀ ਪਿਆਰਾ ਬਣੂਗਾ। ਤੇ ਇਹ ਤੁਸੀਂ ਆਪਣੀ ਜਿਸ ਤਰ੍ਹਾਂ ਲੇਡੀਜ਼ ਕੋਟੀ ਬਣਾ ਰਹੇ ਹੋ ਤਾਂ ਉਹਦੇ ਸਾਈਡ ਤੇ ਬਸ ਦੋ ਇੱਕ ਇੱਕ ਦੋ ਦੋ ਪਾ ਲਓ ਪੱਟੀ ਦੇ ਨਾਲ ਇੱਕ ਸਾਈਡ ਤੇ, ਤੇ ਦੂਜੀ ਸਾਈਡ ਤੇ ਪੱਟੀ ਦੇ ਨਾਲ ਸਿਰਫ ਦੋ ਦੋ ਚਲਾ ਲੈਣੀ, ਬਾਕੀ ਪਲੇਨ ਬੁਣ ਲੈਣੀ ਹੈ। ਜਾਂ ਫਿਰ ਤੁਸੀਂ ਇਦਾਂ ਕਰ ਸਕਦੇ ਹੋ ਵੀ ਆਪਣਾ ਜੈਂਟਸ ਸਵੈਟਰ ਦੇ ਵਿੱਚ ਇੱਕ ਇੱਕ cable ਪਾ ਸਕਦੇ ਹੋ, ਠੀਕ ਹੈ, ਤੇ ਲੇਡੀਜ਼ ਕਾਰਡੀਗਨ ਦੇ ਵਿੱਚ ਇੱਕ ਪਾ ਲਓ ਜਾਂ ਦੋ ਪਾ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਤੁਸੀਂ ਚਾਹੋ ਤਾਂ ਸਾਰੇ 'ਚ ਵੀ ਪਾ ਸਕਦੇ ਹੋ, ਪਰ ਇੱਕ ਜਾਂ ਦੋ ਪਾਉਣ ਦੇ ਨਾਲ ਵੀ ਤੁਹਾਡਾ ਇਹ ਕੰਮ ਚੱਲ ਜਾਏਗਾ। ਤਾਂ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਅੱਜ ਵਾਲਾ ਇਹ ਵਾਲਾ ਪੈਟਰਨ, ਜਿਹੜਾ ਕਿ ਦੇਖੋ ਬੜਾ ਹੀ ਵਧੀਆ ਤੇ ਸਾਡਾ ਇਹ 8 ਸਲਾਈਆਂ 'ਚ ਬਣ ਕੇ ਪੂਰਾ ਹੋਇਆ ਹੋਇਆ। 8 ਸਲਾਈਆਂ 'ਚ ਬਣ ਕੇ ਇਹ ਵਾਲਾ ਪੈਟਰਨ ਪੂਰਾ ਹੋਇਆ। ਥੋੜਾ ਜਿਹਾ ਸਟ੍ਰੈਚੇਬਲ ਹੈ, ਥੋੜੀ ਜਿਹੀ, ਕਿਉਂਕਿ cable ਹੈ ਤਾਂ ਥੋੜੀ ਜਿਹੀ ਖਿੱਚੀ ਹੋਈ ਤਾਂ ਬਣਦੀ ਹੈ। ਤੇ ਲੁੱਕ ਦੇਖੋ ਇਹਦੀ ਕਿੰਨੀ ਵਧੀਆ ਯੂਨੀਕ ਜਿਹੀ ਇਹਦੀ ਲੁੱਕ ਆ ਰਹੀ ਹੈ। ਜਦੋਂ ਤੁਸੀਂ ਪੂਰੇ ਪ੍ਰੋਜੈਕਟ ਤੇ ਪਾਓਗੇ ਫਿਰ ਤਾਂ ਬਹੁਤ ਹੀ ਵਧੀਆ ਲੱਗੂਗੀ, ਪਰ ਅਗਰ ਤੁਸੀਂ ਪੂਰੇ ਪ੍ਰੋਜੈਕਟ 'ਚ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇੱਕ cable ਵੀ ਚਲਾ ਸਕਦੇ ਹੋ। ਤਾਂ ਹੁਣ ਆ ਜਾਂਦੇ ਆਪਾਂ ਇਹਦੇ ਲਈ ਸਾਨੂੰ ਕੁੰਡੇ ਕਿੰਨੇ ਚਾਹੀਦੇ ਆ। ਇਹਦੇ ਲਈ ਅਸੀਂ 14 ਕੁੰਡੇ ਪਾਣੇ। ਇਹ ਜਿਹੜੀ ਸਾਡੀ cable ਹੈ 14 ਕੁੰਡੇ ਤੇ ਬਣ ਕੇ ਆਈ ਹੋਈ, ਤੇ 2 ਕੁੰਡੇ ਅਸੀਂ ਐਕਸਟਰਾ ਪਾ ਲਵਾਂਗੇ। ਤੇ ਸਾਡੀ 14 ਕੁੰਡੇ ਤੇ ਇਹ ਵਾਲੀ cable 14 ਕੁੰਡੇ ਤੇ ਬਣੀ ਹੋਈ ਹੈ। ਤਾਂ ਫਿਰ ਕਰਦੇ ਹਾਂ ਅਸੀਂ ਆਪਣੀ ਪੈਟਰਨ ਫਸਟ ਰੋ ਤੋਂ ਸਟਾਰਟ। ਦੇਖੋ, ਜਦੋਂ ਅਸੀਂ ਪਹਿਲੀ ਰੋ ਪਾਣੀ ਹੈ ਆਪਣੀ, ਜਦੋਂ ਅਸੀਂ ਸ਼ੁਰੂ ਤੋਂ ਸ਼ੁਰੂ ਕਰਨਾ, ਇੱਥੋਂ ਸਾਡਾ ਇੱਦਾਂ ਪੈਟਰਨ ਸ਼ੁਰੂ ਹੋਇਆ ਹੋਇਆ। ਦੇਖੋ, ਪਹਿਲਾਂ ਅਸੀਂ ਕਿੱਦਾਂ ਸ਼ੁਰੂ ਕੀਤਾ, ਆਪਾਂ ਉੱਦਾਂ ਹੀ ਸ਼ੁਰੂ ਕਰਨ ਜਾ ਰਹੇ ਹਾਂ। ਕਿਉਂਕਿ ਤੁਹਾਨੂੰ ਇਹ ਵਾਲਾ ਪੈਟਰਨ ਮੈਂ ਫਸਟ ਰੋ ਤੋਂ ਸਟਾਰਟ ਕਰਨ ਕੇ ਦੱਸਣ ਜਾ ਰਹੀ ਹਾਂ, ਇਸ ਕਰਕੇ ਪਹਿਲਾਂ ਆਪਾਂ 14 ਹੀ ਕੁੰਡੇ ਪਾ ਲੈਣੇ, ਕਿਉਂਕਿ 14 ਤੇ cable ਬਣੀ ਹੋਈ, 14 ਕੁੰਡੇ ਤੇ ਪਲੱਸ 2 ਕੁੰਡੇ ਐਕਸਟਰਾ ਪਾ ਲੈਣੇ ਆ। ਅਸੀਂ ਪੈਟਰਨ ਆਪਣਾ ਫਸਟ ਰੋ ਤੋਂ ਸਟਾਰਟ ਕਰਨ ਜਾ ਰਹੇ ਹਾਂ। ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ, 2 ਕੁੰਡੇ ਪੁੱਠੇ ਬੁਣਾਂਗੇ, 2 ਕੁੰਡੇ ਪੁੱਠੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਫਿਰ 2 ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, 2 ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, 2 ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਤੇ ਧਾਗਾ ਆਪਣੇ ਵੱਲ, 2 ਕੁੰਡੇ ਫੇਰ ਪੁੱਠੇ ਤੇ ਐ ਸਟਿਚ ਵਾਲਾ ਕੁੰਡਾ ਵੀ ਪੁੱਠਾ। ਠੀਕ ਹੈ ਜੀ, ਇਹ ਹੋ ਗਿਆ ਸਾਡਾ ਪੈਟਰਨ ਦੀ ਫਸਟ ਰੋ। ਅਸੀਂ ਆ ਗਏ ਪੈਟਰਨ ਦੀ ਦੂਜੀ ਸਿਲਾਈ ਪੁੱਠੇ ਪਾਸੇ। ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, 2 ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਤੇ ਧਾਗਾ ਪਿੱਛੇ, ਫਿਰ ਦੋ ਕੁੰਡੇ ਸਿੱਧੇ। ਐ ਸਟਿਚ ਵਾਲਾ ਕੁੰਡਾ ਵੀ ਅਸੀਂ ਸਿੱਧਾ ਹੀ ਬੁਣ ਲਵਾਂਗੇ। ਹੁਣ ਆ ਗਏ ਅਸੀਂ ਤੀਜੀ ਸਿਲਾਈ। ਤੀਜੀ ਸਿਲਾਈ ਵੀ ਅਸੀਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਪਾ ਲੈਣੀ ਹੈ। ਪਹਿਲਾ ਕੁੰਡਾ ਐ ਸਟਿਚ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਇਹ ਵੀ ਇਦਾਂ ਹੀ ਸਿੱਧੇ, ਇੱਕ ਸਿੱਧਾ, ਦੋ ਪੁੱਠੇ ਪਾਉਂਦੇ ਹੋਏ ਅਸੀਂ ਪੂਰੀ ਕਰ ਲੈਣੀ ਹੈ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਵੀਡੀਓ ਪਸੰਦ ਆਂਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਤੇ ਫਿਰ ਆ ਜਾਂਦੇ ਅਸੀਂ ਪੈਟਰਨ ਦੀ ਚੌਥੀ ਸਿਲਾਈ, ਜਿਹੜੀ ਅਸੀਂ ਦੂਜੀ ਸਿਲਾਈ ਦੀ ਤਰ੍ਹਾਂ ਹੀ ਪਾਣੀ ਹੈ। ਪਹਿਲਾ ਕੁੰਡਾ ਐ ਸਟਿਚ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਮੈਂ ਤੁਹਾਨੂੰ ਇਹ ਇੱਕ ਹੀ cable ਪਾ ਕੇ ਦੱਸਣ ਜਾ ਰਹੀ ਹਾਂ ਤਾਂ ਕਿ ਤੁਹਾਨੂੰ ਮੈਂ ਪੂਰੀ cable ਐਨ ਚੰਗੀ ਤਰ੍ਹਾਂ ਸਮਝਾ ਸਕਾਂ। ਇਸ ਕਰਕੇ ਆਪਾਂ ਇੰਨੇ ਕੁ ਛੋੜ ਥੋੜੇ ਜਿਹੇ ਕੁੰਡੇ ਪਾਏ ਆ ਜਿਹਦੇ ਉੱਪਰ ਕਿ ਆਪਾਂ ਇੱਕ cable ਪਾਵਾਂਗੇ। ਇਹ ਅਸੀਂ ਆ ਗਏ ਚੌਥੀ ਸਿਲਾਈ ਤੇ। ਵੀਡੀਓ ਮੈਂ ਬਿਲਕੁਲ ਵੀ ਕੋਸ਼ਿਸ਼ ਕਰੂੰਗੀ ਇੱਕ ਵਾਰ 'ਚ ਹੀ ਸਾਰੀ ਰਿਕਾਰਡ ਹੋ ਜਾਵੇ ਤੇ ਤੁਹਾਨੂੰ ਪੂਰੇ ਹੀ ਸਟੈਪ ਬਾय ਸਟੈਪ ਮੈਂ ਦੱਸ ਦਵਾਂ ਤਾਂ ਕਿ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਰਵੇ ਤੇ ਤੁਸੀਂ ਆਰਾਮ ਨਾਲ ਇਸ cable ਨੂੰ ਬਣਾ ਲਵੋ। ਅਸੀਂ ਆ ਗਏ ਹੁਣ ਆਪਣੀ ਪੰਜਵੀਂ ਸਿਲਾਈ। ਪੰਜਵੀਂ ਸਿਲਾਈ ਵੀ ਪਹਿਲੀ ਸਿਲਾਈ ਦੀ ਤਰ੍ਹਾਂ ਇੱਕ ਕੁੰਡਾ ਐ ਸਟਿਚ ਵਾਲਾ, ਦੋ ਪੁੱਠੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਫਿਰ ਦੋ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਐ ਸਟਿਚ ਵਾਲਾ ਫਿਰ ਅਸੀਂ ਸਿੱਧਾ ਜਾਂ ਪੁੱਠਾ ਜਿੱਦਾਂ ਮਰਜ਼ੀ ਬੁਣ ਲਓ, ਮੈਂ ਪੁੱਠਾ ਬੁਣ ਰਹੀ ਹਾਂ। ਹੁਣ ਅਸੀਂ ਆ ਗਏ ਪੈਟਰਨ ਦੀ ਛੇਵੀਂ ਸਿਲਾਈ। ਫਿਰ ਹੈ ਇੱਕ ਕੁੰਡਾ ਸਟਿਚ, ਦੋ ਕੁੰਡੇ ਸਿੱਧੇ। ਇਹ ਵੀ ਅਸੀਂ ਦੂਜੀ ਸਿਲਾਈ ਦੀ ਤਰ੍ਹਾਂ ਹੀ ਪਾਣੀ ਛੇਵੀਂ ਸਿਲਾਈ। ਇੱਕ ਕੁੰਡਾ ਬੁਣ ਰਹੇ ਹਾਂ, ਦੋ ਸਿੱਧੇ, ਇੱਕ ਪੁੱਠਾ। ਇੱਦਾਂ ਕਰਦੇ ਹੋਏ ਅਸੀਂ ਛੇਵੀਂ ਸਿਲਾਈ ਵੀ ਪਾ ਲੈਣੀ ਹੈ। 8 ਸਿਲਾਈ ਤੇ ਸਾਡਾ ਇਹ ਪੈਟਰਨ ਬਣ ਕੇ ਕੰਪਲੀਟ ਹੋਣਾ ਤੇ ਅਸੀਂ ਛੇਵੀਂ ਸਿਲਾਈ ਤੇ ਆ ਗਏ ਹੋਏ ਹਾਂ। ਠੀਕ ਹੈ, ਸੱਤਵੀਂ ਸਿਲਾਈ ਜਰਾ ਧਿਆਨ ਨਾਲ ਦੇਖਿਓ, ਉਹ ਥੋੜੀ ਅਲੱਗ ਪੈਣੀ ਹੈ। ਉੱਥੇ ਹੀ ਅਸੀਂ ਕੁੰਡੇ ਉਲਟਾਣੇ ਆ, ਪਰ ਕਿੱਦਾਂ ਤੁਹਾਨੂੰ ਇਹੀ ਧਿਆਨ ਨਾਲ ਦੇਖਣਾ ਪੈਣਾ।
ਹੁਣ ਅਸੀਂ ਆ ਗਏ ਆਪਣੀ ਸੱਤਵੀਂ ਸਿਲਾਈ। ਜਿੱਦਾਂ ਅਸੀਂ ਸੱਤਵੀਂ ਸਿਲਾਈ ਤੇ ਮਤਲਬ ਕਿ ਇਹੀ ਅਸੀਂ 8 ਸਿਲਾਈਆਂ ਬਾਰ-ਬਾਰ ਰਿਪੀਟ ਕਰਨੀਆਂ, ਹੋਰ ਕੁਝ ਵੀ ਇਸ 'ਚ ਅਲੱਗ ਨਹੀਂ ਕਰਨਾ। ਸੇਮ ਇੱਦਾਂ ਹੀ ਜਿੱਦਾਂ ਅਸੀਂ ਇੱਕ ਵਾਰੀ ਕੁੰਡੇ ਉਲਟਾਵਾਂਗੇ, ਹਰ ਵਾਰੀ ਅਸੀਂ ਉੱਦਾਂ ਹੀ ਉਲਟਾਣੇ। ਪਹਿਲੇ ਕੁੰਡੇ ਨੂੰ ਐ ਸਟਿਚ, ਦੂਜਾ ਕੁੰਡਾ ਪੁੱਠਾ। ਇਸ ਤੋਂ ਬਾਅਦ ਕੀ ਕਰਨਾ, ਅਗਲੇ ਤਿੰਨ ਕੁੰਡੇ ਨੂੰ ਅਸੀਂ ਇੱਧਰ ਬਗੈਰ ਬੁਣੇ ਉਤਾਰ ਲੈਂਦੇ ਹਾਂ। ਤੋਂ ਬਾਅਦ ਧਾਗੇ ਨੂੰ ਪਿੱਛੇ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਠੀਕ ਹੈ, ਇਹ ਅਸੀਂ ਬੁਣ ਲਏ। ਇਸ ਤੋਂ ਬਾਅਦ ਇਹ ਵਾਲੇ ਤਿੰਨ ਕੁੰਡਿਆਂ ਨੂੰ ਅਸੀਂ ਇੱਧਰ ਲਿਆਵਾਂਗੇ, ਜਿਹੜੇ ਕਿ ਅਸੀਂ ਪਹਿਲਾਂ ਬਗੈਰ ਬੁਣੇ ਰੱਖੇ ਹੋਏ ਇਹਨਾਂ ਨੂੰ। 1, 2, ਤਿੰਨਾਂ ਨੂੰ ਅਸੀਂ ਇੱਧਰ ਲਿਆਵਾਂਗੇ ਇੱਦਾਂ, ਤੇ ਇਹ ਵਾਲੇ ਕੁੰਡੇ ਅਸੀਂ ਆਪਣੇ ਸਿਲਾਈ ਤੇ ਪਾ ਲੈਂਦੇ ਹਾਂ। ਜਿਹੜੇ ਤਿੰਨ ਕੁੰਡੇ ਸਾਡੇ ਬਗੈਰ ਬੁਣੇ ਸੀ, ਇਹਨਾਂ ਨੂੰ ਅਸੀਂ ਇੱਧਰ ਉਲਟਾ ਕੇ ਇਹਨੂੰ ਵੀ ਇੱਕ ਪੁੱਠਾ, ਧਾਗਾ ਪਿੱਛੇ ਕਰਕੇ ਇੱਕ ਸਿੱਧਾ ਤੇ ਧਾਗਾ ਆਪਣੇ ਵੱਲ ਕਰਕੇ ਇੱਕ ਪੁੱਠਾ, ਐਦਾਂ ਇਹਨਾਂ ਨੂੰ ਬੁਣ ਲੈਣਾ। ਠੀਕ ਹੈ ਜੀ, ਇਹ ਸਾਡੇ ਇੱਧਰ ਨੂੰ ਚਲੇ ਗਏ ਤੇ ਇਹ ਵਾਲੇ ਅੰਦਰ ਆ ਗਏ। ਹੁਣ ਅਸੀਂ ਇਹਨਾਂ ਨੂੰ ਕੀ ਕਰਨਾ ਵੀ ਹੁਣ ਅਸੀਂ ਇਹ ਵਾਲੇ ਜਿਹੜੇ ਤਿੰਨ ਆ, ਧਾਗਾ ਆਪਣੇ ਵੱਲ ਕਰਕੇ ਤਿੰਨਾਂ ਨੂੰ ਫੇਰ ਬਗੈਰ ਬੁਣੇ ਉਤਾਰ ਲੈਣਾ ਇੱਦਾਂ। ਠੀਕ ਹੈ ਜੀ, ਤਿੰਨਾਂ ਨੂੰ ਬਗੈਰ ਬੁਣੇ ਉਤਾਰਨ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਹੁਣ ਫੇਰ ਬੁਣਨੇ ਆ। ਇੱਕ ਪੁੱਠਾ, ਇੱਕ ਸਿੱਧਾ ਤੇ ਫੇਰ ਇੱਕ ਪੁੱਠਾ। ਤਿੰਨੇ ਕੁੰਡੇ ਬੁਣ ਲਏ। ਤਿੰਨੇ ਕੁੰਡੇ ਬੁਣਨ ਤੋਂ ਬਾਅਦ ਅਸੀਂ ਜਿਹੜੇ ਇਹ ਵਾਲੇ ਤਿੰਨ ਕੁੰਡੇ ਆ ਜਿਨ੍ਹਾਂ ਨੂੰ ਅਸੀਂ ਬਗੈਰ ਬੁਣੇ ਉਤਾਰਿਆ ਸੀ, ਇਹਨਾਂ ਨੂੰ ਹੁਣ ਅਸੀਂ ਇੱਦਾਂ ਇਕੱਠੇ ਹੀ ਫੜ ਕੇ ਅੱਗੇ ਲਿਆਉਣਾ ਇੱਦਾਂ ਹੀ, ਤੇ ਇਹ ਵਾਲਿਆਂ ਨੂੰ ਲੈ ਜਾਣਾ ਪਿੱਛੇ ਜਿਹੜੇ ਅਸੀਂ ਬੁਣੇ ਹੋਏ ਆ ਇੱਦਾਂ, ਇਹ ਇੱਦਾਂ। ਤੇ ਹੁਣ ਜਿਹੜੇ ਬਗੈਰ ਬੁਣੇ ਕੁੰਡੇ ਅਸੀਂ ਇਹਨਾਂ ਨੂੰ ਵੀ ਇੱਧਰ ਬੁਣ ਲੈਣਾ। ਇਹ ਜਿਹੜੇ ਤਿੰਨ ਕੁੰਡੇ ਬਗੈਰ ਬੁਣੇ ਉਤਾਰੇ ਸੀ, ਹੁਣ ਇਹਨਾਂ ਨੂੰ ਅਸੀਂ ਇੱਧਰ ਲਿਆਏ ਤੇ ਇਹਨੂੰ ਵੀ ਇੱਕ ਪੁੱਠਾ, ਪਹਿਲਾ ਕੁੰਡਾ ਪੁੱਠਾ, ਦੂਜਾ ਸਿੱਧਾ ਤੇ ਤੀਜਾ ਫੇਰ ਪੁੱਠਾ, ਇੱਦਾਂ ਹੀ ਇਹਨਾਂ ਤਿੰਨਾਂ ਨੂੰ ਅਸੀਂ ਬੁਣ ਲੈਣਾ। ਤੇ ਫੇਰ ਆਹ ਵਾਲਾ ਕੁੰਡਾ ਦੋ ਪੁੱਠੇ। ਇਹ ਹੋ ਗਈ ਸਾਡੀ ਸੱਤਵੀਂ ਰੋ। ਹੁਣ ਅਸੀਂ ਆ ਗਏ ਅੱਠਵੀਂ ਰੋ। ਅੱਠਵੀਂ ਰੋ ਪੈਟਰਨ ਦੀ ਲਾਸਟ ਰੋ ਹੈ, ਬਸ ਇਹੀ 8 ਰੋ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੇ ਆ। ਅੱਠਵੀਂ ਰੋ 'ਚ ਫੇਰ ਪਹਿਲੇ ਕੁੰਡੇ ਨੂੰ ਐ ਸਟਿਚ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਪੁੱਠਾ, ਧਾਗਾ ਪਿੱਛੇ, ਫੇਰ ਦੋ ਕੁੰਡੇ ਸਿੱਧੇ, ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਫੇਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫੇਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਤੇ ਧਾਗਾ ਪਿੱਛੇ, ਇੱਕ ਕੁੰਡਾ ਫੇਰ, ਤਿੰਨ ਕੁੰਡੇ ਫੇਰ ਸਾਡੇ ਦੋ ਪੁੱਠੇ ਤੇ ਐਸ ਸਟਿਚ ਵਾਲਾ ਵੀ ਸਿੱਧਾ, ਸੌਰੀ, ਤਿੰਨੇ ਸਿੱਧੇ। ਬਸ ਇੱਦਾਂ ਹੀ ਅਸੀਂ ਇਹ 8 ਰੋ ਜਦੋਂ ਬਾਰ-ਬਾਰ ਰਿਪੀਟ ਕਰੀ ਜਾਵਾਂਗੇ ਤਾਂ ਸਾਡਾ ਪੈਟਰਨ ਇੱਦਾਂ ਬਣ ਗਿਆ ਤੇ ਇਹ ਆਏਗੀ ਸਾਡੇ ਪੈਟਰਨ ਦੀ ਫਾਈਨਲ ਲੁੱਕ ਆ। ਦੇਖੋ, ਬੜੀ ਹੀ ਆਸਾਨੀ ਨਾਲ cable ਪੈਂਦੀ ਤੇ ਬੜੀ ਪਿਆਰੀ ਅਲੱਗ ਜਿਹੀ cable ਹੈ। ਤੇ ਟਰਾਈ ਕਰੋ ਇਸ cable ਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਮੈਂ ਕੋਸ਼ਿਸ਼ ਕਰਦੀ ਵੀ ਤੁਹਾਡੇ ਲਈ ਅਲੱਗ-ਅਲੱਗ ਜਿਹੇ ਵਧੀਆ ਜਿਹੇ ਪੈਟਰਨ ਲੈ ਕੇ ਆਵਾਂ। ਤੇ ਇਹ ਪੈਟਰਨ ਇੱਦਾਂ ਦਾ ਜਿਹਨੂੰ ਤੁਸੀਂ ਦੇਖੋ, ਮੈਂ ਡਾਰਕ ਕਲਰ 'ਚ ਵੀ ਦੱਸਤਾ, ਲਾਈਟ ਕਲਰ 'ਚ ਵੀ ਤੁਹਾਨੂੰ ਦੱਸਤਾ। ਦੇਖੋ, ਲਾਈਟ 'ਚ ਤਾਂ ਨੈਚੁਰਲੀ ਵੀ ਸਾਰੇ ਵਧੀਆ ਹੀ ਲੱਗਦੇ ਨੇ, ਪਰ ਦੇਖੋ ਡਾਰਕ ਕਲਰ 'ਚ ਵੀ ਕਿੰਨੀ ਵਧੀਆ cable ਉੱਠ ਕੇ ਆਈ ਹੋਈ ਹੈ। ਤੇ ਬਣਾਓ ਇਸ cable ਨੂੰ, ਕਿਤੇ ਵੀ ਪਾਓ, ਜੈਂਟਸ ਸਵੈਟਰ, ਲੇਡੀਜ਼ ਕਾਰਡੀਗਨ 'ਚ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ, ਸਾਰੇ ਹੀ ਕਲਰਸ ਦੇ ਲਈ ਤੇ ਸਾਰੇ ਹੀ ਪ੍ਰੋਜੈਕਟਾਂ ਲਈ, ਮੀਨਸ ਕਿ ਸਾਰੇ ਸਵੈਟਰਾਂ ਲਈ, ਸਾਰੇ ਹੀ ਕਲਰਸ ਲਈ ਸਭ ਤੋਂ ਵਧੀਆ ਇਹ ਵਾਲੀ cable ਹੈ ਜਿਹੜੀ ਬਹੁਤ ਸੌਖੀ ਬਣਦੀ ਹੈ ਤੇ ਬਣਦੇ ਵੀ ਦੇਖੋ ਲੁੱਕ ਵੀ ਅਲੱਗ ਜਿਹੀ ਆ ਰਹੀ ਹੈ। ਤਾਂ ਫਿਰ ਬਣਾਓ ਇਸ cable ਨੂੰ, ਕਮੈਂਟ ਕਰਕੇ ਦੱਸੋ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਮੈਂ ਤੁਹਾਨੂੰ ਫੇਰ ਕੋਈ ਹੋਰ ਅਲੱਗ ਜਿਹੀ cable ਬਣਾਉਣ ਦੀ ਟਰਾਈ ਕਰੂੰਗੀ। ਤਾਂ ਫੇਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.